ਜੇ ਕਿਸੇ ਕੈਦੀ ਦੀ ਪੇਸ਼ੀ ਹੈ, ਉਹ ਵੀ ਜੇਲ੍ਹ ਚੋਂ ਕੋਰਟ ਤੱਕ ਲੈ ਕੇ ਜਾਣਾ ਪੈਂਦਾ। ਪੁਲਿਸ ਤੇ ਥੋੜਾ ਜ਼ਿਆਦਾ ਭਾਰ ਹੈ। ਸੋ ਅਸੀਂ ਸੋਚਿਆ ਕਿ ਇੱਕ ਨਵੀਂ ਪੁਲਿਸ ਬਣਾ ਲਈਏ ਜਿਹਦਾ ਨਾਮ ਹੈ SSF, ਸੜਕ ਸੁਰੱਖਿਆ ਫੋਰਸ। ਉਹਨਾਂ ਨੂੰ 129 ਗੱਡੀਆਂ PCU ਦੀਆਂ ਨਵੀਆਂ, ਜਿਹਦੇ ਵਿੱਚ ਸਾਰਾ ਸਿਸਟਮ ਲੱਗਿਆ ਹੋਊਗਾ, GPS ਲੱਗਿਆ ਹੋਊਗਾ, ਜੇ ਕੋਈ ਪ੍ਰੋਬਲਮ ਆਊਗੀ ਨੀਅਰੈਸਟ ਜਿਹੜਾ ਵੀ ਹੋਊਗਾ ਉਹ ਜਿਹੜਾ ਵੀ ਨੇੜੇ ਹੋਊਗਾ ਉਹ ਉੱਥੇ ਪਹੁੰਚੂਗਾ।
ਕੀ ਕਰਾਂ ਯਾਰ? ਚੰਗਾ ਚੰਗਾ।
ਤੇ Punjab ਦੀਆਂ ਸੜਕਾਂ ਦਾ ਜੋ ਮੈਨੂੰ ਰਾਏ ਸਾਹਿਬ ਨੇ ਦੱਸਿਆ, ADGP traffic ਨੇ, ਕਿ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੋਊ,
ਆਇਆ ਤੜਕਾ ਉੱਤੇ ਕਰੀ।
ਓਕੇ
ਉਹਨਾਂ ਕੋਲੇ ਐਂਬੂਲੈਂਸ ਵੀ ਹੋਊਗੀ, ਰਿਕਵਰੀ ਵੈਨ ਵੀ ਹੋਊਗੀ।
ਜੀ।
ਆਮ ਤੌਰ ਤੇ ਮੌਤਾਂ ਤੁਸੀਂ ਤੁਹਾਡੇ ਦੋਸਤ ਮਿੱਤਰ ਹੋ ਚੁੱਕੇ ਹੋਵੋਗੇ, ਖੜੇ ਹੋਏ ਟਰੱਕ 'ਚ ਵੱਜ ਗਈ, ਖੜੀ ਹੋਈ ਟਰਾਲੀ 'ਚ ਵੱਜ ਗਈ।
ਓ ਯਾਰ ਨਾ ਕਰ। ਹਾਂਜੀ।
ਸੋ ਟਰਾਲੀ ਜਿਹੜੀ ਹੈ ਜਾਂ ਟਰੱਕ ਹੈ, ਉਹਨੂੰ ਪਾਸੇ ਕੀਤਾ ਜਾਊਗਾ। ਉਹ 30 ਕਿਲੋਮੀਟਰ ਵਾਲਾ ਜਿਹੜਾ ਅਫਸਰ ਹੈ ਉਹ ਜ਼ਿੰਮੇਵਾਰ ਹੋਊਗਾ ਉਸਦਾ ਕਿ ਉਹਦੇ ਇਲਾਕੇ 'ਚ ਐਕਸੀਡੈਂਟ ਹੋਇਆ ਤਾਂ ਕਿਉਂ ਹੋਇਆ, ਉਹਨੂੰ ਪੁੱਛਿਆ ਜਾਊਗਾ, ਅਕਾਊਂਟੇਬਲ ਬਣਾਇਆ ਜਾਊਗਾ। ਤੇ ਅਸੀਂ ਇਹ ਅਣਹੋਈਆਂ ਜਿਹੜੀਆਂ ਮੌਤਾਂ ਨੇ ਇਹ ਘਟਾਉਣੀਆਂ ਚਾਹੁੰਦੇ।
ਸਰ, ਕਦੋਂ ਤੋਂ ਸ਼ੁਰੂ ਹੋਣ ਜਾ ਰਹੀ ਹੈ ਜੀ ਇਹ?
Thank you ਜੀ।
ਬਸ ਅੱਜ ਵਰਦੀ ਫਾਈਨਲ ਹੋ ਗਈ, ਬੜੀ ਜਲਦੀ ਤੁਹਾਨੂੰ ਅਸੀਂ ਵਰਦੀ ਅੱਜ ਰਿਲੀਜ਼ ਕਰ ਦਾਂਗੇ।
ਠੀਕ ਹੈ ਸਰ, ਠੀਕ ਹੈ ਜੀ।
ਸਰ, ਕਿੰਨੇ ਮੁਲਾਜ਼ਮ ਇਹਨਾਂ ਗੱਡੀਆਂ ਦੇ ਵਿੱਚ ਹੋਣੇ, ਕਿੰਨੇ ਕੁ ਵਰਕਰ ਜਿਹੜੇ ਨੇ ਗੱਡੀਆਂ ਦੇ ਵਿੱਚ?
ਟੋਟਲ ਫੋਰਸ 5000 ਹੋਊਗੀ ਸੀਐਮ ਸਾਹਿਬ। ਫਸਟ ਫੇਜ਼ ਦੇ ਵਿੱਚ 1500 ਦੀ ਡਿਪਲੋਇਮੈਂਟ ਹੋਊਗੀ।
ਸਰ, Punjab 'ਚ ਹਰ ਸਾਲ ਬਹੁਤ ਸਾਰੇ ਜਿਹੜੇ ਲੋਕ ਮਰਦੇ ਨੇ ਸੜਕਾਂ ਤੇ, ਸੋ ਲੱਗਦਾ ਹੈ ਕਿ ਦਰ ਘਟੂਗੀ ਇਸ ਦੀ?
ਲੱਗਦਾ ਗਿਣਤੀ ਘਟੇਗੀ ਗਿਣਤੀ?
ਬਹੁਤ ਘਟੂ, ਬਹੁਤ ਘਟੂ। ਅਣਹੋਈਆਂ ਮੌਤਾਂ ਨੇ, ਆਪਾਂ ਉਹਨੂੰ ਕਿਸਮਤ ਕਹਿ ਦਿੰਦੇ ਹਾਂ।
ਜੀ।
ਹੂੰ ਹੂੰ
ਨਹੀਂ, ਕਿਸਮਤ ਨਹੀਂ ਹੈਗੀ, ਕਿਤੇ ਨਾ ਕਿਤੇ ਲਾਪਰਵਾਹੀ ਹੁੰਦੀ ਹੈ।
ਹੂੰ ਹੂੰ
ਸੋ ਇਸੇ ਕਰਕੇ ਇਹਦਾ ਨਾਮ ਸੜਕ ਸੁਰੱਖਿਆ ਰੱਖਿਆ।
ਹੂੰ
ਇਹ ਆ ਜਿਹੜੀ ਸੜਕ ਜਾਂਦੀ ਹੈ ਇਹ ਤੇ ਵੀ ਰੱਖੂਗੀ, not only highway patrol.
ਹੂੰ ਹੂੰ
ਰਹਿਣ ਦੋ ਯਾਰ।
ਬਾਹਰਲੇ ਮੁਲਕਾਂ 'ਚ ਹਾਈਵੇ ਪੈਟਰੋਲ ਹੈ, ਉਹ ਹਾਈਵੇ ਤੇ ਇਕੱਲੀ।
ਬਿਲਕੁਲ।
ਇਹ ਸ਼ਹਿਰ ਦੀਆਂ ਸੜਕਾਂ ਤੇ ਵੀ ਇਹੀ ਹੋਣਗੇ। ਚਲਾਨ ਕੱਟਣ ਦੇ ਇਹਨਾਂ ਨੂੰ ਅਧਿਕਾਰ ਹੋਣਗੇ ਔਰ ਇਹਨਾਂ ਵਾਲੇ ਚਲਾਨ ਜਿਹੜੇ ਹੋਣਗੇ ਖਤਰਨਾਕ।
ਹੂੰ
ਸਰ, ਸਿੰਧਾਈ ਨਹੀਂ ਰਹੇ ਜੀ, ਸਿੰਧਾਈ ਬਾਰੇ ਕੀ ਕਹਿਣਾ ਚਾਹੋਗੇ ਜੀ?
ਸੀਐਮ ਸਾਹਿਬ, ਇੱਕ ਸ਼ਹਿਰ ਦੇ ਵਿੱਚ ਕਿੰਨੀਆਂ ਗੱਡੀਆਂ ਹੋਣਗੀਆਂ ਜੀ? ਦੱਸ ਤਾਂ ਦਿੱਤਾ ਯਾਰ, 30 ਕਿਲੋਮੀਟਰ ਦੇ ਦਾਇਰੇ 'ਚ।
ਦੁਬਾਰਾ ਉਹ ਗਲਤੀ ਨਹੀਂ ਕਰੂਗਾ ਬੰਦਾ ਜਿਹਦਾ ਇੱਕ ਵਾਰੀ ਚਲਾਨ ਕੱਟੇਗਾ।
ਹਾਂ, ਤੇ 30 ਕਿਲੋਮੀਟਰ ਦੇ ਦਾਇਰੇ 'ਚ ਇੱਕ ਗੱਡੀ ਜਿਹੜੀ ਆ ਵਰਕ ਕਰੇਗੀ Punjab 'ਚ?
Punjab 'ਚ
ਜੀ ਸਰ।
30 ਕਿਲੋਮੀਟਰ ਦੀ ਰੇਡੀਅਸ ਹੈ, 129 ਗੱਡੀਆਂ ਰਿਲੀਜ਼ ਕਰ ਰਹੇ ਹਾਂ।
ਓਕੇ ਸਰ, ਡੇ ਨਾਈਟ ਵਰਕ ਕਰੇਗੀ 24
ਹਾਂ,
ਮੈਨੂੰ ਸਾਹਮਣੇ ਬੰਨ ਲਿਆ।
ਆਵਰ?
ਹਾਂ ਸਰ, ਸਿੰਧਾਈ ਬਾਰੇ ਕੀ ਕਹਿਣਾ
24 ਆਵਰ ਸ਼ਿਫਟਾਂ ਚ ਨਫਰੀ ਹੋਊਗੀ।
ਸ਼ਿਫਟ ਐਂਟਰੀ ਹੋ ਰਹੀ ਹੈ।
ਚਾਹੋਗੇ ਜੀ? ਨਹੀਂ ਰਹੇ ਸਾਡੇ ਵਿੱਚ।
ਸ਼ਿਫਟ ਹੋ ਜੂਗੀ।
ਜੀ ਜੀ।
ਜਿਹੜੇ ਮੁੰਡੇ ਜਾਂ ਕੁੜੀਆਂ ਇਹ ਉਹਦੇ ਵਿੱਚ ਹੋਣਗੇ, ਉਹਨਾਂ ਦੀ ਸ਼ਿਫਟ ਹੋ ਜੂਗੀ 8 ਘੰਟਿਆਂ ਦੀ, 10 ਘੰਟਿਆਂ ਦੀ।
ਹੂੰ ਹੂੰ
ਉਹ ਤੋਂ ਬਾਅਦ ਦੂਜੀ ਸ਼ਿਫਟ ਵਾਲੇ ਆ ਜਾਣਗੇ।
ਸਰ, ਮੁਲਾਜ਼ਮਾਂ ਨੂੰ ਕੋਈ ਖਾਸ ਟ੍ਰੇਨਿੰਗ ਵੀ ਦਿੱਤੀ ਗਈ ਹੈ ਇਸ ਦੇ ਨਾਲ ਇਹਨਾਂ ਨੂੰ?
ਹਾਂ, ਉਹ ਤੋਂ ਪਹਿਲਾਂ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ।
ਫਸਟ ਏਡ ਦੀ ਕਿੱਟ Not only, ਮੈਂ
ਉਹ ਯਾਰ ਸੱਟ ਲੱਗੀ ਆ।
ਪਿੱਛੇ ਕਰੀ ਇਹਨੂੰ।
ਤੁਹਾਨੂੰ ਵੀ ਕਹਿਣਾ, ਤੁਹਾਡੇ ਜ਼ਰੀਏ ਕਹਿਣਾ, ਮੈਂ ਪਿਛਲੇ ਜਦੋਂ ਮੈਂ ਕਲਾਕਾਰ ਬਣਿਆ ਸੀ ਇਸੇ ਸ਼ਹਿਰ 'ਚ 1993 ਦੀ ਗੱਲ ਹੋਣੀ,
ਜੀ।
ਅੱਛਾ।
ਮੈਂ ਉਦੋਂ ਤੋਂ 30 ਸਾਲ ਹੋ ਗਏ, ਮੈਂ ਅੱਜ ਤੱਕ ਮੈਂ ਗੱਡੀ ਦੇ ਵਿੱਚ ਫਸਟ ਏਡ ਦੀ ਕਿੱਟ ਰੱਖਦਾ। ਅਸੀਂ ਇਹ Punjab ਦੇ ਵਿੱਚ ਲੋਕਾਂ ਨੂੰ ਸਲਾਹ ਦੇਵਾਂਗੇ ਕਿ ਹਰ ਗੱਡੀ 'ਚ, ਮੋਟਰਸਾਈਕਲ 'ਚ, ਸਕੂਟਰ 'ਚ ਇੱਕ ਫਸਟ ਏਡ ਦੀ ਕਿੱਟ ਰੱਖੋ। ਉਹ 'ਚ ਕੁਝ ਨਹੀਂ ਹੁੰਦਾ, ਛੋਟੀ ਜਿਹੀ ਹੁੰਦੀ ਹੈ। ਉਹਦੇ ਵਿੱਚ ਕਾਟਨ ਹੈ, ਰੂੰ ਹੈ, ਪੱਟੀ ਹੈ ਤੇ ਉਹ ਜਿਹੜਾ ਡੈਟੋਲ ਹੈ ਤੇ ਇੱਕ ਪੇਨ ਕਿਲਰ।
ਬਿਲਕੁਲ।
ਤੇਰੇ ਕੋਲ ਲੈਣੀ ਆ ਮੈਂ।
ਜੇ ਕਿਤੇ ਕਿਤੇ ਵੀ ਤੁਹਾਨੂੰ ਮਿਲਦਾ ਕੋਈ ਬੰਦਾ ਕਿ ਯਾਰ ਡਿੱਗਿਆ ਪਿਆ, ਉੱਠਿਆ ਨਹੀਂ ਜਾ ਰਿਹਾ, ਕਿਰਪਾ ਕਰਕੇ ਡੈਟੋਲ ਲਾ ਕੇ ਪੱਟੀ ਕਰਕੇ ਉਹਨੂੰ ਹਸਪਤਾਲ ਭੇਜ ਦਈਏ। ਤਾਂ ਗੋਲਡਨ ਆਵਰ ਕਹਿੰਦੇ ਆ ਉਹਨੂੰ, ਜੇ ਉਹ ਗੋਲਡਨ ਆਵਰ ਦੇ ਵਿੱਚ ਆਪਾਂ ਭੇਜ ਦਈਏ ਉਹਨੂੰ ਹਸਪਤਾਲ, ਉਹਦੀ ਜਾਨ।
ਸਰ, ਛਿੰਦਾ ਹੀ ਨਹੀਂ ਰਹੇ ਪੰਜਾਬੀ ਲੋਕ ਆਏ, ਸਰ ਕੀ ਕਹਿਣਾ ਚਾਹੋਗੇ ਜੀ?
ਸਰ, ਤੁਸੀਂ ਕਿਹਾ ਸੀ ਕੈਨੇਡਾ ਅਮਰੀਕਾ ਦੀ ਤਰ੍ਹਾਂ ਇਹ ਗੱਡੀਆਂ ਜਿਹੜੀਆਂ ਰੰਗ ਬਰੰਗੀਆਂ ਹੋਣਗੀਆਂ, ਹਾਈ ਟੈਕਨੋਲੋਜੀ ਦੀ ਗੱਡੀਆਂ ਹੋਣਗੀਆਂ, ਕੀ ਉਸੇ ਤਰ੍ਹਾਂ ਇਹ ਗੱਡੀਆਂ ਜਿਹੜੀਆਂ ਵਾ?
ਦੇਖ ਲਓ।
ਓਕੇ ਜੀ।